ਕਿੱਕਲੀ ਕਲੀਰ ਦੀ ਬੁਰੀ ਹਾਲ ਸੁਖਵੀਰ ਦੀ ਸਮਝ ਕੁਝ ਆਵੇ ਨਾ ਵੋਟ ਕੋਈ ਇੱਥੇ ਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕਹਿੰਦਾ ਕਿਕਲੀ ਕਲੀਰ ਦੀ ਚੀਕ ਨਿਕਲੀ ਪਈ ਆ ਮੀਤ ਹੈਰ ਤੇ ਭਗਵੰਤ ਮਾਨ ਵੀਰ ਦੀ ਪਿੰਡਾਂ ਜਿੱਨਾਂ ਨੂੰ ਮੂੰਹ ਕੋਈ ਲਾਵੇ ਨਾ ਹੁਣ ਇਹਨਾਂ ਦੀਆਂ ਗੱਲਾਂ ਵਿੱਚ ਕੋਈ ਆਵੇ ਨਾ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਘਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਤਾਂ ਬੜੀ ਲੰਬੀ ਕਹਾਣੀ ਹੈ ਮੂੰਹ ਬੋਲੀ ਭਾਂ ਤੇਰੀ ਅੱਜ ਵੀ ਧੱਕੇ ਖਾਂਦੀ ਆ 43000 ਨੌਕਰੀ ਵਾਲਾ ਗੱਪ ਛੱਡੀ ਜਾਂਦਾ ਭਗਵੰਤ ਮਾਨਸਿਆ ਕਿੱਥੇ ਸ਼ਰਮ ਵੇਚ ਕੇ ਖਾਦੀ ਆ ਅਸੀਂ ਮੌਜ ਬਹੁਤ ਲੁੱਟੀ ਐ ਅਸੀਂ ਮੌਜ ਬਹੁਤ ਲੁੱਟੀ ਐ ਘੁੱਗੀ ਛਿੱਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟਿਆ ਐਮਐਸਪੀ ਵਾਲੀ ਮੈਡਮ ਥੋਡੀ ਲੱਭਦੀ ਨਾ ਥਿਆਂਦੀ ਆ ਐਮਐਸਪੀ ਵਾਲੀ ਮੈਡਮ ਥੋਡੀ ਲੱਭਦੀ ਨਾ ਥਿਆਂਦੀ ਆ ਜਾ ਕੇ ਪਤਾ ਕਰ ਭਗਵੰਤ ਮਾਨਾ ਕਿੱਥੇ ਚੋਟਕੀਆਂ ਵਜਾਉਂਦੀ ਆ ਦੂਜਿਆਂ ਤੇ ਕਿੱਕਲੀ ਸੁਣਾਈ ਜਾਂਦਾ ਹੁਣ ਆਵਦੇ ਤੇ ਵੀ ਸਹਾਰੀ ਗੱਲਾਂ ਸੱਚੀਆਂ ਸੁਣਾਉਣ ਲੱਗਿਆ ਮੈਂ ਬਸ ਚੀਕਣਾ ਮਾਰੀ ਡੂ ਚੱਪਿਆਂ ਵਾਲੇ ਵੀ ਖੜੇ ਹੋਣਗੇ ਤੁਸੀਂ ਦੇਖੀ ਹੋਊਗੀ ਭਗਵੰਤ ਮਾਨ ਦੀ ਵੀਡੀਓ ਪਰਸੋ ਚੌਥੇ ਉਹਨੇ ਕਿੱਕਲੀ ਸੁਣਾਈ ਸੀ ਤੇ ਇੱਕ ਇੱਕ ਕਿੱਕਲੀ ਫਰ ਆਉਂਦੇ ਆਉਂਦੇ ਨੇ ਮੈਂ ਵੀ ਲਖ ਲਈ ਮੈਂ ਕਿਹਾ ਜੇ ਭਗਵੰਤ ਮਾਨ ਕਿੱਕਲੀ ਸੁਣਾ ਸਕਦਾ ਤਾਂ ਇੱਕ ਇੱਕ ਕਿੱਕਲੀ ਆਪਾਂ ਵੀ ਸੁਣਾ ਦਈਏ ਆਪਾਂ ਉਹਨਾਂ ਦੇ ਲੀਡਰਾਂ ਦੇ ਪੋਤੜੀ ਫੋਲਣਿਆਂ ਉਹ ਕਿੱਕਲੀ ਦੇ ਵਿੱਚ ਤੇ ਹੁਣ ਕਿੱਕਲੀ ਸੁਣਾਉਣ ਲੱਗਿਆ ਧਿਆਨ ਦੇ ਨਾਲ ਸੁਣਿਓ ਕਹਿੰਦਾ ਕਿੱਕ ਲਈ ਕਲੀਰ ਦੀ ਚੀਕ ਨਿਕਲੀ ਪਈ ਆ ਮੀਤ ਹਿਆਰ ਤੇ ਭਗਵੰਤ ਮਾਨ ਵੀਰ ਦੀ ਪਿੰਡਾਂ ਚ ਨਾ ਨੂੰ ਮੂੰਹ ਕੋਈ ਲਾਵੇ ਨਾ ਹੁਣ ਇਹਨਾਂ ਦੀਆਂ ਗੱਲਾਂ ਵਿੱਚ ਕੋਈ ਆਵੇ ਨਾ ਜਿਹੜਾ ਪਾਲੀ ਫਿਰਦੇ ਉਹ ਬਹਿਮ ਤੁਸੀਂ ਉਹ ਬਹਿਮ ਵੀ ਕੱਢਾਂਗੇ ਤੁਹਾਡਾ ਮੀਤ ਹਿਆਰ ਛੱਡ ਭਾਵੇਂ ਬਰਾਬਰ ਕੇਜਰੀਆਲ ਖੜਾ ਲਈ ਧਰ ਕੇ ਹਟੂਗਾ ਸਿਮਰਨਜੀਤ ਸਿੰਘ ਮਾਨ ਤੁਹਾਡੀ ਧੌਣ ਤੇ ਗੋਡਾ ਮੀ ਤਾਂ ਰਿਆ ਡਰਦਾ ਨਹੀਂ ਸੌਂਦਾ ਕਹਿੰਦਾ ਸੁਪਨੇ 'ਚ ਸਿਮਰਨਜੀਤ ਸਿੰਘ ਮੰਡਰਾਉਂਦਾ ਸੋਚ-ਸੋਚ ਹੋਇਆ ਉਹਦਾ ਬੁਰਾ ਹਾਲ ਪਿੰਡਾਂ 'ਚ ਪੁੱਛੇ ਜਾਂਦੇ ਆ ਜਦੋਂ ਸਵਾਲ ਫਿਰ ਆਉਂਦਾ ਨਹੀਂ ਕੋਈ ਜਵਾਬ ਆ ਜਿਹੜਾ ਫਸਿਆ ਥੋੜੀ ਧੌਣ 'ਚ ਕੱਢਾਂਗੇ ਕੱਢਾਂਗੇ ਧੌਣ 'ਚ ਕਿਲਾ ਮੈਨੂੰ ਵੀ ਜੱਟ ਦਾ ਪੁੱਤ ਨਾ ਆਖੀ ਜੇ ਨਾ ਕੀਤਾ ਥੋੜੀ ਝਾੜੂ ਪਾਲਟੀ ਦਾ ਤੀਲਾ-ਤੀਲਾ ਵਾਹ ਦੂਜਿਆਂ ਤੇ ਕਿੱਕਲੀ ਸੁਣਾਈ ਜਾਨਾ ਹੁਣ ਆਪਦੇ ਤੇ ਵੀ ਸਹਾਰੀ ਗੱਲਾਂ ਸੱਚੀਆਂ ਸੁਣਾਉਣ ਲੱਗਿਆ ਮੈਂ ਬਸ ਚੀਕਣਾ ਮਾਰੀ ਮੂੰਹ ਬੋਲੀ ਭਣ ਤੇਰੀ ਅੱਜ ਵੀ ੱੱਕੇ ਖਾਂਦੀ ਆ 43000 ਨੌਕਰੀ ਵਾਲਾ ਗੱਪ ਛੱਡੀ ਜਾਨਾ ਭਗਵੰਤ ਮਾਨਸਿਆਂ ਕਿੱਥੇ ਸ਼ਰਮ ਵੇਚ ਕੇ ਖਾਦੀ ਆ ਵਾਹ ਵਾਹ ਐਮਐਸਪੀ ਵਾਲੀ ਮੈਡਮ ਥੋਡੀ ਲੱਭਦੀ ਨਾ ਥਿਆਉਂਦੀ ਆ ਐਮਐਸਪੀ ਵਾਲੀ ਮੈਡਮ ਥੋਡੀ ਲੱਭਦੀ ਨਾ ਇੱਥੇ ਆਉਂਦੀ ਆ ਜਾ ਕੇ ਪਤਾ ਕਰ ਭਗਵੰਤ ਮਾਨਾ ਕਿੱਥੇ ਚਟਕੀਆਂ ਵਜਾਉਂਦੀ ਆ ਜਦੋਂ ਜਗਰਾਮਾਂ ਵਾਲੀ ਤੇਰੀ ਐਮਐਲਏ ਨੇ ਕੋਠੀ ਦੱਬੀ ਸੀ ਉਦੋਂ ਕਿਉਣੀ ਬੋਲਿਆ ਜੀਭ ਨੂੰ ਗੱਠ ਵੱਜੀ ਸੀ ਸਾਰੇ ਚੁੱਪ ਕਰਾ ਦਿੰਨਾ ਮੈਂ ਜਦੋਂ ਚੁੱਪ ਨੂੰ ਤੋੜੀਦਾ ਸਿੰਗਲਾ ਤੇਰਾ ਕਿਵੇਂ ਆ ਭਗਵੰਤ ਮਾਨਾ ਜਿਹਦੇ ਤੇ ਇਲਜ਼ਾਮ ਆ ਰੈਸ਼ਵਤ ਖੋਰੀ ਦਾ ਟਾਈਮ ਹੋ ਗਿਆ ਬਹੁਤਾ ਟਾਈਮ ਹੋ ਗਿਆ ਬਹੁਤਾ ਹੁਣ ਗੱਲ ਮੁੱਕਦੀ ਕਹਿ ਕੇ ਚੱਲਾਂ ਮੈਂ ਨਾ ਕੱਚੇ ਅਧਿਆਪਕ ਪੱਕੇ ਕੀਤੇ ਨਾ 43000 ਨੌਕਰੀ ਦਿੱਤੀ ਨਾ 2500 ਬਜ਼ੁਰਗਾਂ ਨੂੰ ਪੈਨਸ਼ਨ ਝਾੜੂ ਵਾਲਿਓ ਤੁਹਾਡੇ ਪੱਲੇ ਸਿਰਫ ਗੱਲਾਂ ਨੇ ਤੁਹਾਡੇ ਪੱਲੇ ਸਿਰਫ ਗੱਲਾਂ ਨੇ ਹੁਣ ਮਲੇਰਕੋਟਲੇ ਵਾਲਿਓ ਅਖੀਰਲੇ 2 ਮਿੰਟ ਲੈਣੇ ਆ ਇਹਨਾਂ 2 ਮਿੰਟਾਂ 'ਚ ਮੈਂ ਤੁਹਾਨੂੰ ਇਹ ਦੱਸਣਾ ਕਿ ਝਾੜੂ ਚੱਪੇ ਵਾਲਿਆਂ ਨੂੰ ਸਵਾਲ ਕੀ ਕਰਨੇ ਆ ਮੇਰੀਆਂ ਬੀਬੀਆਂ ਬੈਠੀਆਂ ਮਾਲ ਸਮਾਨ ਤੁਸੀਂ ਸਵਾਲ ਕਰਨਿਆਂ ਵੀ 1000 ਰੁਪਇਆ ਕਹਿੰਦੇ ਸੀ ਕਾਊਂਟਾਂ ਚ ਆਊ ਕਿੱਥੇ ਆ ਤੇ ਜਿਹੜੇ ਬਜ਼ੁਰਗਾਂ ਨੂੰ ਕਹਿੰਦੇ ਸੀ ਕਿ 2500 3000 ਰੁਪਇਆ ਪੈਨਸ਼ਨ ਦਵਾਂਗੇ ਪੁੱਛੋ ਕਿੱਥੇ ਆ ਇਹ ਝਾੜੂ ਚੱਪੇ ਵਾਲੇ ਕਹਿੰਦੇ ਸੀ ਕੱਚੇ ਅਧਿਆਪਕ ਪੱਕੇ ਕਰਾਂਗੇ ਪੁੱਛੋ ਇਹਨਾਂ ਨੂੰ ਕਿੱਥੇ ਪੱਕੇ ਕੀਤੇ ਆ ਇਹ ਕਹਿੰਦੇ ਸੀ ਹਸਪਤਾਲ ਦੀਆਂ ਸਾਮੀਆਂ ਭਰਾਂਗੇ ਪੁੱਛੋ ਇਹਨਾਂ ਨੂੰ ਕਿੱਥੇ ਭਰਿਆਂ ਇਹਨਾਂ ਨੇ ਕਿਹਾ 43000 ਨੌਕਰੀਆਂ ਦਿੱਤੀਆਂ ਪੁੱਛੋ ਇਹਨਾਂ ਨੂੰ ਕਿੱਥੇ ਆ 43000 ਨੌਕਰੀਆਂ ਇਹਨੂੰ ਪੁੱਛੋ ਭਗਵੰਤ ਮਾਨ ਨੂੰ ਤੇਰੇ ਸੰਗਰੂਰ ਦੇ ਵਿੱਚ ਜਿਹੜੀ ਕੁੜੀ ਟੈਂਕੀ ਤੇ ਚੜੀ ਬੈਠੀ ਸੀ ਤੂੰ ਤੇ ਤੇਰੇ ਕੇਜਰੀਵਾਲ ਨੇ ਭੈਣ ਬਣਾਈ ਸੀ ਕਿ ਅੱਜ ਤੋਂ ਬਾਅਦ ਨਹੀਂ ਤੈਨੂੰ ਰੋਲਣ ਦਿੰਦੇ ਅੱਜ ਵੀ ੱੱਕੇ ਖਾਂਦੀ ਫੈਰਦੀ ਆ ਪੁੱਛੋ ਇਹਨੂੰ ਪੁੱਛੋ ਇਹਨੂੰ ਕਿਉਂ ਨਹੀਂ ਹਾਲ ਪੁੱਛਦੇ ਤੁਸੀਂ ਇਹਨਾਂ ਦਾ ਸੋ ਇਹ ਸਵਾਲ ਤੁਸੀਂ ਕਰਨੇ ਆ ਇੰਨੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ ਹੋਣਾ ਭੁੱਲਾਂ ਦੀ ਖੇਮਾ ਗੱਜ ਵੱਜ ਕੇ ਬੁਲਾਈਏ ਜੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਈ ਸੋਨਹੋ ਸ੍ਰੀ ਆਕਾਲ ਨਾਰੇ ਤਕਬੀਰ ਅੱਲਾਹੁ ਅਕਬਰ ਆਵਾਜ਼ ਨਹੀਂ ਮੀਤ ਹੈ ਯਾਰ ਉੱਠਣਾ ਚਾਹੀਦਾ ਜੇਕਰ ਸੁੱਤਾ ਪਿਆ ਆਵਾਜ਼ ਡਬਲ ਹੋਣੀ ਚਾਹੀਦੀ ਆ ਮਾੜੀ ਜੀ ਉਹਦੀ ਕੋਠੀ ਤੱਕ ਤਾਂ ਪਹੁੰਚੇ ਨਾਰੇ ਅਕਬੀਰ ਨਾਰੇ ਤਕਬੀਰ ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ